ਜੋ ਪੜ੍ਹਾਈ ਦੇ ਵਿੱਚ ਇੱਕ ਨੰਬਰ ਦੇ ਵਿੱਚ ਸਨ, ਮਾਨਸਾ ਬੁਢਲਾਡੇ ਜਿਨ੍ਹਾਂ ਨੇ ਪੜ੍ਹਾਈ ਕੀਤੀ। ਤੇ ਇਹ ਮਾਮਲਾ ਨਾ ਜਗਾ ਰਾਮ ਤੀਰਥ ਹੋਇਆ ਗਾ। ਉੱਥੇ ਜੋ ਇਹਨਾਂ ਦਾ ਸਾਥੀ ਬਸ਼ੀਰ ਮੁਹੰਮਦ ਸੀ, ਉਹਨੂੰ ਸਰਦਾਰ ਬਲਦੇਵ ਸਿੰਘ ਬੱਬਰ ਨੇ ਕਿਹਾ ਵੀ ਆਪਾਂ ਨੂੰ ਘੇਰਾ ਪੈ ਚੁੱਕਿਆ ਤੇ ਮੇਰੇ ਆਖੇ ਲੱਗ ਤੂੰ ਚਲਾ ਜਾ। ਉਹ ਕਹਿੰਦਾ, ਨਹੀਂ ਵੀਰ ਜੀ, ਮੈਂ ਤੁਹਾਨੂੰ ਛੱਡ ਕੇ ਕਿਵੇਂ ਜਾ ਸਕਦਾ?
ਬਲਜੀਤ ਬੋਲੇ, ਬਲਜੀਤ ਬੋਲੇ।
ਹਾਂਜੀ, ਬਲਜੀਤ, ਹਾਂਜੀ, ਬਲਜੀਤ ਸਿੰਘ ਬੱਬਰ। ਸੂਰਮੇ ਨੇ ਯੋਧੇ ਨੇ ਉਦੋਂ ਬਸ਼ੀਰ ਮੁਹੰਮਦ ਨੂੰ ਕਹਿਤਾ ਵੀ ਤੂੰ ਚਲਾ ਜਾ। ਉਹ ਸੂਰਮੇ ਯੋਧੇ ਦੇ ਕਹਿਣ ਤੇ ਚਲਾ ਗਿਆ ਤੇ ਉੱਥੇ ਬਹੁਤ ਵੱਡਾ ਮੁਕਾਬਲਾ ਹੋਇਆ। ਚਾਰ ਚੁਫੇਰੇ ਸੂਰਮੇ ਨੇ ਯੋਧਿਆਂ ਨੂੰ ਘੇਰਾ ਪਾ ਲਿਆ ਤੇ ਇਹਨਾਂ ਸੂਰਮੇ ਨੇ ਉਹਨਾਂ ਯੋਧਿਆਂ ਦੇ ਨਾਲ ਦੋ ਹੱਥ ਲਏ, ਟਿੱਕੀ ਦੀ ਕਟਾਲੀ ਪਾਈ ਤੇ ਸ਼ਹੀਦੀਆਂ ਪਾਈਆਂ। ਸੋ ਕਵਿਤਾ ਰਾਹੀਂ ਸਰਵਣ ਕਰਨਾ ਵੀ ਸੂਰਮਿਆਂ ਨੂੰ ਕਿਵੇਂ ਹਰਬੰਸ ਲਾਲ ਦਾ ਪੁੱਤਰ ਪਿਆਰਾ ਯੋਧਾ ਸੂਰਮਾ ਉਹਨਾਂ ਯੋਧਿਆਂ ਦੇ ਨਾਲ ਟੱਕਰ ਲੈ ਰਿਹਾ। ਸੋ ਕਵਿਤਾ ਧਿਆਨ ਦੇ ਨਾਲ ਸਰਵਣ ਕਰਨੀ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤਾ,
ਹਰਬੰਸ ਲਾਲ ਸਿੰਘ ਪਿਓ ਦਾ ਨਾਂ ਬਲਦੀਪ।
ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਸਾਡਾ ਖੇਤ।
ਗੌਰੀ ਸਿੰਘ ਦੇ ਪਿਤਾ ਦਾ ਨਾਂ ਸੀ ਬਖਤੌਰ ਸਿੰਘ।
ਸਾਟਵਾਂ ਸਰੀਰ ਤੇ ਨਾ ਬਹੁਤਾ ਭਾਰ ਸੀ, ਪੜ੍ਹਨ ਦੇ ਵਿੱਚ ਪੂਰਾ ਹੁਸ਼ਿਆਰ ਸੀ।
ਤਿੰਨ ਸੀ ਤੁਹਾਡੇ ਨਾਲ ਤਿੰਨ।
ਤਿੰਨ।
ਸਾਟਵਾਂ ਸਰੀਰ ਤੇ ਨਾ ਬਹੁਤਾ ਭਾਰ ਸੀ, ਪੜ੍ਹਨ ਦੇ ਵਿੱਚ ਪੂਰਾ ਹੁਸ਼ਿਆਰ ਸੀ। ਨਾਮ ਬਲਦੀਪ ਫੂਲ ਗਾਮ ਵੀਰਨੋ, ਨਾਮ ਬਲਦੀਪ ਫੂਲ ਗਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ। ਸਾਟਵਾਂ ਸਰੀਰ ਤੇ ਨਾ ਬਹੁਤਾ ਭਾਰ ਸੀ, ਪੜ੍ਹਨ ਦੇ ਵਿੱਚ ਪੂਰਾ ਹੁਸ਼ਿਆਰ ਸੀ, ਪੜ੍ਹਨ ਦੇ ਵਿੱਚ ਪੂਰਾ ਹੁਸ਼ਿਆਰ ਸੀ। ਨਾਮ ਬਲਦੀਪ ਫੂਲ ਗਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ। ਪਿਤਾ ਹਰਬੰਸ ਦਾ ਪਿਆਰਾ ਲਾਲ ਜੀ, ਪਿਤਾ ਹਰਬੰਸ ਦਾ ਪਿਆਰਾ ਲਾਲ ਜੀ, ਮਾਤਾ ਬਲਵੰਤ ਕੌਰ ਦਾ ਸਹਾਰਾ ਸੀ, ਮਾਤਾ ਬਲਵੰਤ ਕੌਰ ਦਾ ਸਹਾਰਾ ਸੀ। ਜਾਣਦਾ ਇਲਾਕਾ ਸੀ ਤਮਾਮ ਵੀਰਨੋ, ਜਾਣਦਾ ਇਲਾਕਾ ਸੀ ਤਮਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਮਾਨਸਾ ਬੁਢਲਾਡੇ ਸੀ ਪੜ੍ਹਾਈ ਪੜ੍ਹਦਾ, ਮਾਨਸਾ ਬੁਢਲਾਡੇ ਸੀ ਪੜ੍ਹਾਈ ਪੜ੍ਹਦਾ, ਹੱਕ ਸੀ ਰਿਹਾ ਭਰਾਵੋ ਲੜਦਾ, ਹੱਕ ਲਈ ਰਿਹਾ ਸੀ ਭਰਾਵੋ ਲੜਦਾ। ਖਿੱਚੀ ਲੋਕ ਘੋਲਾਂ ਦੀ ਲਗਾਮ ਵੀਰਨੋ, ਖਿੱਚੀ ਲੋਕ ਘੋਲਾਂ ਦੀ ਲਗਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ।
ਹੁੰਦੀ ਬੇਇਨਸਾਫੀ ਨਾ ਕਦੇ ਸੀ ਜਰਦਾ, ਹੁੰਦੀ ਬੇਇਨਸਾਫੀ ਕਦੇ ਨਹੀਂ ਸੀ ਜਰਦਾ, ਯੋਧਿਆਂ ਦੀ ਢਾਣੀ ਵਿੱਚ ਭਾਰ ਧਰਦਾ, ਯੋਧਿਆਂ ਦੀ ਢਾਣੀ ਵਿੱਚ ਭਾਰ ਧਰਦਾ। ਜ਼ੁਲਮ ਨੂੰ ਸਹਿਣਾ ਸੀ ਹਰਾਮ ਵੀਰਨੋ, ਜ਼ੁਲਮ ਨੂੰ ਸਹਿਣਾ ਸੀ ਹਰਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਅੰਮ੍ਰਿਤ ਛਕ ਕੇ ਸੀ ਸ਼ੇਰ ਬਣਿਆ, ਅੰਮ੍ਰਿਤ ਛਕ ਕੇ ਸੀ ਸ਼ੇਰ ਬਣਿਆ, ਫੌਜੀ ਬਾਜਾਂ ਵਾਲੇ ਦਾ ਦਲੇਰ ਬਣਿਆ, ਫੌਜੀ ਬਾਜਾਂ ਵਾਲੇ ਦਾ ਦਲੇਰ ਬਣਿਆ। ਸੁੱਧ ਬੁੱਧ ਕਰ ਬਦਨਾਮ ਵੀਰਨੋ, ਸੁੱਧ ਬੁੱਧ ਕਰ ਬਦਨਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਫੌਜਾਂ ਨੇ ਇਕੱਠੇ ਹੋ ਕੇ ਘੇਰਾ ਪਾ ਲਿਆ, ਫੌਜਾਂ ਨੇ ਇਕੱਠੇ ਹੋ ਕੇ ਘੇਰਾ ਪਾ ਲਿਆ, ਦਸਵੇਂ ਪਿਤਾ ਨੂੰ ਸਿੰਘਾਂ ਨੇ ਧਿਆ ਲਿਆ, ਦਸਵੇਂ ਪਿਤਾ ਨੂੰ ਸਿੰਘਾਂ ਨੇ ਧਿਆ ਲਿਆ। ਪੀ ਗਏ ਸ਼ਹਾਦਤਾਂ ਦਾ ਜਾਮ ਵੀਰਨੋ, ਪੀ ਗਏ ਸ਼ਹਾਦਤਾਂ ਦਾ ਜਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਕਹਿਰ ਪਰਿਵਾਰ ਉੱਤੇ ਬੜਾ ਢਾਇਆ ਸੀ, ਕਹਿਰ ਪਰਿਵਾਰ ਉੱਤੇ ਬੜਾ ਢਾਇਆ ਸੀ, ਸਾਡੇ ਵੀਰ ਤਾਈਂ ਜ਼ਾਲਮਾਂ ਸਤਾਇਆ ਸੀ, ਸਾਡੇ ਵੀਰ ਤਾਈਂ ਜ਼ਾਲਮਾਂ ਸਤਾਇਆ ਸੀ। ਕਰਦੇ ਜਲੀਲ ਰਹੇ ਆਮ ਵੀਰਨੋ, ਕਰਦੇ ਜਲੀਲ ਰਹੇ ਆਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਪਾ ਕੇ ਪਾ ਕੇ ਤੇ ਸ਼ਹੀਦੀ ਨਾਮ ਚਮਕਾ ਗਿਆ, ਪਾ ਕੇ ਤੇ ਸ਼ਹੀਦੀ ਨਾਮ ਚਮਕਾ ਗਿਆ, ਫੂਲ ਦੇ ਜਟਾਣਿਆਂ ਨੂੰ ਰਾਹ ਪਾ ਗਿਆ, ਫੂਲ ਦੇ ਜਟਾਣਿਆਂ ਨੂੰ ਰਾਹ ਪਾ ਗਿਆ। ਔਲਖ ਵੀ ਮੰਨੇ ਇਸ ਧਾਮ ਵੀਰਨੋ, ਔਲਖ ਵੀ ਮੰਨੇ ਇਸ ਧਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡਾ ਹੈ ਸਲਾਮ ਵੀਰਨੋ। ਸਿੱਖ ਪੰਥ ਰੱਖੂ ਤੈਨੂੰ ਯਾਦ ਵੀਰਿਆ, ਸਿੱਖ ਪੰਥ ਰੱਖੂ ਤੈਨੂੰ ਯਾਦ ਵੀਰਿਆ, ਚਮਕ ਰਹੂਗੀ ਤੇਰੀ ਆਵਾਜ਼ ਵੀਰਿਆ, ਚਮਕ ਰਹੂਗੀ ਤੇਰੀ ਆਵਾਜ਼ ਵੀਰਿਆ। ਲਿਖ ਇਤਿਹਾਸ ਗਏ ਨਾਮ ਵੀਰਨੋ, ਲਿਖ ਇਤਿਹਾਸ ਗਏ ਨਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ, ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਬੱਬਰਾਂ ਨੂੰ ਸਾਡੀ ਹੈ ਸਲਾਮ ਵੀਰਨੋ। ਉਹ।